ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ 'ਚ। ਤੁਸੀਂ ਡੇਲੀ ਰੂਟੀਨ 'ਚ ਕੋਈ ਵੀ ਕੰਮ ਕਰਦੇ ਹੋ, ਉੱਠਦੇ ਹੋ, ਬੈਠਦੇ ਹੋ, ਤੁਰਦੇ ਹੋ, ਭਾਰ ਚੱਕ ਕੇ ਕੋਈ ਵੀ ਕੰਮ ਕਰਦੇ ਹੋ, ਤਾਂ ਉਸ 'ਚ ਜ਼ਿਆਦਾਤਰ ਤੁਹਾਡੀ ਕੋਰ ਹੀ ਇਨਵੋਲਵ ਹੁੰਦੀ ਹੈ। ਜੇ ਆਪਣੀ ਕੋਰ ਸਟਰੋਂਗ ਹੋਊਗੀ ਤਾਂ ਆਪਾਂ ਸਾਰੇ ਕੰਮ ਬਹੁਤ ਈਜ਼ੀਲੀ ਕਰ ਪਾਵਾਂਗੇ ਤੇ ਆਪਣੀ ਬੈਕ ਪੇਨ ਵੀ ਨਹੀਂ ਹੋਊਗੀ। ਤਾਂ ਅੱਜ ਆਪਾਂ ਕਰਨ ਲੱਗੇ ਹਾਂ ਕੋਰ ਦਾ ਵਰਕਆਊਟ, ਜਿਸ 'ਚ ਆਪਣੀ ਲੋਅਰ ਬੈਕ ਤੇ ਐਬਸ ਵੀ ਟ੍ਰੇਨ ਹੋਣਗੇ। ਸਭ ਤੋਂ ਪਹਿਲਾਂ ਸਟਾਰਟ ਕਰਦੇ ਹਾਂ ਵਾਰਮ ਅਪ ਨਾਲ। ਹੁਣ ਸਭ ਤੋਂ ਪਹਿਲੀ ਐਕਸਰਸਾਈਜ਼ ਆਪਾਂ ਲਾਉਣ ਲੱਗੇ ਹਾਂ, ਜਿਹਨੂੰ ਤੁਸੀਂ ਆਪਣੇ ਘਰੇ ਪਏ ਕੋਈ ਵੀ ਬੈਂਚ ਤੇ ਲਾ ਸਕਦੇ ਹੋ। ਹੁਣ ਲਾਣੀ ਕਿਵੇਂ ਹੈ ਦੇਖੋ, ਅਸੀਂ ਇਹਦੇ 5 ਸੈੱਟ ਲਾਉਂਦੇ ਹਾਂ, ਜਿਸ 'ਚ ਇੱਕ ਸੈੱਟ 'ਚ ਅਸੀਂ 50 ਰੈਪ ਕੱਢ ਦਿੰਦੇ ਹਾਂ ਘੱਟੋ ਘੱਟ। ਤੁਸੀਂ 5 ਰੈਪ ਤੋਂ ਸਟਾਰਟ ਕਰਨਾ, ਹੌਲੀ ਹੌਲੀ ਵਧਾਉਂਦੇ ਜਾਇਓ। ਜੇ ਤੁਸੀਂ ਇਹ ਪਹਿਲੀ ਵਾਰ ਐਕਸਰਸਾਈਜ਼ ਲਾਓਗੇ ਤਾਂ ਤੁਹਾਡੀ ਬੈਕ ਪੇਨ ਹੋਣੀ ਹੋਣੀ ਹੈ। ਘਬਰਾਇਓ ਨਾ, 2-3 ਦਿਨਾਂ 'ਚ ਠੀਕ ਹੋ ਜੂਗੀ। ਮਸਲ ਪੇਨ ਹੈ, ਕਿਉਂਕਿ ਜੇ ਆਪਾਂ ਕੋਈ ਵੀ ਨਵੀਂ ਐਕਸਰਸਾਈਜ਼ ਲਾਉਂਦੇ ਹਾਂ, ਆਪਣਾ ਮਸਲ ਪੇਨ ਹੁੰਦਾ ਹੀ ਹੈ। ਇਹ ਐਕਸਰਸਾਈਜ਼ ਦੇ ਐਂ ਨਹੀਂ ਹੈਗਾ ਕਿ ਤੁਸੀਂ ਨਵੀਂ ਲਾ ਰਹੇ ਹੋ, ਇਹ ਪਹਿਲੀ ਵਾਰ ਲਾ ਰਹੇ ਹੋ, ਤੁਸੀਂ 5 ਸੈੱਟ ਹੀ ਲਾਣੇ ਆ, ਤੁਸੀਂ ਇਹਦੇ ਇੱਕ ਸੈੱਟ ਵੀ ਲਾ ਸਕਦੇ ਹੋ। ਪੋਜੀਸ਼ਨ ਚੈੱਕ ਕਰ ਲਓ, ਐਵੇਂ ਹੀ ਲਾਣੀ ਹੈ। ਹੁਣ ਦੂਜੀ ਐਕਸਰਸਾਈਜ਼ ਆਪਾਂ ਲਾਉਣ ਲੱਗੇ ਹਾਈਪਰ ਐਕਸਟੈਂਸ਼ਨ ਮਸ਼ੀਨ ਤੇ। ਜੇ ਤੁਸੀਂ ਇਹ ਐਕਸਰਸਾਈਜ਼ ਪਹਿਲੀ ਵਾਰ ਲਾ ਰਹੇ ਹੋ ਤਾਂ weight ਫੜ ਕੇ ਲਾਉਣ ਦੀ ਕੋਈ ਲੋੜ ਨਹੀਂ। ਤਾਂ ਤੁਹਾਨੂੰ 1 ਮਹੀਨਾ ਹੋ ਗਿਆ ਲਗਾਤਾਰ ਹਰ ਹਫਤੇ ਲਾਉਂਦੇ ਨੂੰ, ਐਕਸਪੀਰੀਅੰਸ ਹੋ ਗਿਆ, ਤਾਂ weight ਫੜ ਕੇ ਲਾਇਓ ਤੇ ਹੌਲੀ ਹੌਲੀ weight ਵਧਾਉਂਦੇ ਜਾਇਓ। ਦੇਖੋ ਕਿਵੇਂ ਲਾਣੀ ਹੈ। ਵੈਸੇ ਤਾਂ ਇਹ ਮਸ਼ੀਨ ਵੱਡਿਆਂ ਲਈ ਹੈ, ਪਰ ਮੇਰੀ ਥੋੜੀ ਜਿਹੀ ਹਾਈਟ ਛੋਟੀ ਰਹਿ ਗਈ ਤਾਂ ਮੈਂ ਛੋਟਾ ਜਿਹਾ ਜੁਗਾੜ ਲਾਉਣ ਲੱਗਿਆ। ਜੇ ਤੁਹਾਡੇ ਨਾਲ ਵੀ ਕਦੇ ਐਵੇਂ ਹੋਏ ਤਾਂ ਤੁਸੀਂ ਕਰ ਸਕਦੇ ਹੋ। ਕੋਰ ਦੀ ਐਕਸਰਸਾਈਜ਼ ਲਗਾਉਣਾ ਕਿਉਂ ਜ਼ਰੂਰੀ ਹੈ? ਆਪਣੀ ਬੈਕ ਪੇਨ ਤਾਂ ਕਦੇ ਹੋਣੀ ਨਹੀਂ, ਆਪਣੇ ਬੈਲੈਂਸ ਅਤੇ ਪੋਸਚਰ ਨੂੰ ਸੁਧਾਰੂਗਾ। ਜੇ ਤੁਸੀਂ ਕੋਈ ਵੀ ਗੇਮ ਕਰਦੇ ਹੋ ਤਾਂ ਤੁਹਾਡੀ ਪਰਫਾਰਮੈਂਸ ਨੂੰ ਉੱਪਰ ਲੈ ਕੇ ਜਾਊਗਾ। ਤਾਂ ਹੁਣ ਆਪਾਂ ਤੀਜੀ ਐਕਸਰਸਾਈਜ਼ ਲਾਉਣ ਲੱਗੇ ਹਾਂ, ਇਹ ਧਿਆਨ ਨਾਲ ਦੇਖਿਓ।
ਹੁਣ ਆਪਾਂ ਇੱਕ ਹੋਰ ਐਕਸਰਸਾਈਜ਼ ਲਾਉਣ ਲੱਗੇ ਹਾਂ, ਪਲੈਂਕ, ਮੇਰੀ ਫੇਵਰਟ ਐਕਸਰਸਾਈਜ਼, ਜਿਹਦੇ ਨਾਲ ਤੁਹਾਡੇ ਐਬਸ ਵੀ ਟ੍ਰੇਨ ਹੋਊਗੇ, ਕੋਰ ਵੀ ਟ੍ਰੇਨ ਹੋਊਗੀ ਤੇ weight loss ਵੀ ਹੋਊਗਾ। ਇਹਨੂੰ ਤੁਸੀਂ ਟਾਈਮਰ ਦੇ ਹਿਸਾਬ ਨਾਲ ਲਾਣਾ ਹੈ। 40-50 ਸੈਕਿੰਡ ਤੋਂ ਸਟਾਰਟ ਕਰਨਾ ਇਹਨੂੰ, 3, 4, 5 ਮਿੰਟ ਜਿੱਥੇ ਤੱਕ ਤੁਸੀਂ ਲਿਜਾ ਸਕਦੇ ਹੋ, ਉੱਥੇ ਤੱਕ ਲੈ ਕੇ ਜਾਣਾ ਹੈ। ਚਲੋ ਸਟਾਰਟ ਕਰੀਏ। ਪੋਜੀਸ਼ਨ ਚੈੱਕ ਕਰੋ। ਐਕਸਰਸਾਈਜ਼ ਤੋਂ ਬਾਅਦ ਸਟ੍ਰੈਚਿੰਗ ਕਰਨਾ ਬਹੁਤ ਜ਼ਰੂਰੀ ਹੈ, ਇਹਦੇ ਨਾਲ ਆਪਣਾ ਮਸਲ ਪੇਨ ਠੀਕ ਹੋਊਗਾ। ਹੁਣ ਤਿੰਨ ਚਾਰ ਐਕਸਰਸਾਈਜ਼ ਆਪਾਂ ਸਟ੍ਰੈਚਿੰਗ ਦੀ ਵੀ ਕਰਨ ਲੱਗੇ ਹਾਂ। ਸੋ ਇਹ ਸੀਗਾ ਆਪਣਾ ਕੋਰ ਦਾ ਵਰਕਆਊਟ। ਜਰੂਰ ਕਰਕੇ ਦੇਖਿਓ। ਜੇ ਵੀਡੀਓ ਪਸੰਦ ਆਵੇ ਤਾਂ ਲਾਈਕ ਕਰਿਓ ਤੇ ਸਬਸਕ੍ਰਾਈਬ ਜਰੂਰ ਕਰਿਓ।